ਅੱਜ ਆਪਾਂ ਤੁਹਾਨੂੰ ਜਿਹੜੇ ਪਿੰਡਾਂ ਵਾਲੇ ਜਵਾਕ ਹੁੰਦੇ ਆ, ਉਹਨਾਂ ਦੇ ਖੇਡਣ ਦੇ ਤਰੀਕੇ ਦਿਖਾਉਣੇ ਆ ਤੇ ਉਹਨਾਂ ਨੇ ਇੱਕ ਦੇਸੀ ਤਰੀਕੇ ਨਾਲ ਘਰ ਬਣਾਇਆ ਆਪਦੇ ਖੇਡਣ ਵਾਸਤੇ, ਤੇ ਉਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਰੰਗ ਬਰੰਗੀ ਟੀ-ਸ਼ਰਟ ਦੇ ਵਿੱਚ ਨਜ਼ਰ ਆ ਰਿਹਾ, ਇਹ ਮੁੰਡਾ ਹੈਗਾ ਅਵਤਾਰ ਸਿੰਘ ਬਰਾੜ, ਪਿੰਡ ਡੱਬਵਾਲੀ ਤੇ ਤਹਿਸੀਲ ਮੰਡੀ ਡੱਬਵਾਲੀ ਤੇ ਜ਼ਿਲ੍ਹਾ ਹੈਗਾ ਸਰਸਾ ਇਹਦਾ। ਤੇ ਉਹ ਸਾਹਮਣੇ ਆਪਣਾ ਕਰਮਨਪ੍ਰੀਤ ਸਿੰਘ ਜਾਖੜ, ਪਿੰਡ ਕਿੱਲਿਆਂ ਵਾਲੀ, ਤਹਿਸੀਲ ਅਬੋਹਰ, ਡਿਸਟ੍ਰਿਕਟ ਫਾਜ਼ਿਲਕਾ। ਤੇ ਇਹਨਾਂ ਨਾਲ ਆਪਾਂ ਸੰਪਰਕ ਕਰਾਉਣੇ ਆ। ਹੋਰ ਬਰਾੜ ਸਾਹਿਬ, ਕੀ ਹਾਲ ਹੈ?
ਠੀਕ ਆ।
ਘਰ ਬਣਾਇਆ ਤੁਸੀਂ, ਦਿਖਾਓਗੇ? ਇੱਧਰ ਆਪਣੇ ਕਰਮਨਪ੍ਰੀਤ ਸਿੰਘ ਹੈ। ਹੋਰ ਕਰਮਨ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦਿਖਾਓਗੇ ਕਿਵੇਂ ਬਣਾ ਕੇ ਘਰ ਖੇਡੀ ਜਾਂਦੇ ਹੋ ਤੁਸੀਂ?
ਹਾਂਜੀ। ਹਾਂਜੀ।
ਇਹ ਪਹਿਲਾਂ ਆਪਾਂ ਸਭ ਤੋਂ ਬਈ ਸ਼ੁਰੂਆਤ ਕਰਦੇ ਹਾਂ। ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੀ ਹੈਗੀ ਹੈ ਪੱਠੇ ਢੋਣ ਵਾਲੀ ਰੇਹੜੀ ਆ, ਉਹਦੇ ਉੱਤੇ ਇਹਨਾਂ ਨੇ ਸਾਰਾ ਉਹਦਾ ਢਮਢਮਾ ਸੈੱਟ ਕੀਤਾ। ਤੇ ਇਹਨਾਂ ਨੇ ਆਹ ਕਹਿੰਦੇ ਅਸੀਂ ਨਹਾ ਕੇ ਆਵਾਂਗੇ, ਉਹਦੇ ਵਾਸਤੇ ਇਹਨਾਂ ਨੇ ਟੂਪਾਂ ਰੱਖੀਆਂ ਹੋਈਆਂ। ਇੱਧਰ ਜੇ ਰੇਹੜੀ ਦੇ ਵਿੱਚ ਹਵਾ ਘੱਟ ਗਈ ਤਾਂ ਉਹਦੇ ਵਾਸਤੇ ਇਹਨਾਂ ਨੇ ਪੰਪ ਰੱਖਿਆ ਹੋਇਆ। ਪੰਪ ਨੂੰ ਰੱਖਣ ਵਾਸਤੇ ਇਹਨਾਂ ਨੇ ਇੱਕ ਦਰਾਜ ਬਣਾਈ ਹੈ ਕਰੇਟ ਦੀ। ਉੱਤੇ ਚਾਨਣ ਵਾਸਤੇ ਇਹਨਾਂ ਨੇ ਰਾਤ ਨੂੰ ਜੇ ਚਾਨਣ ਕਰਨਾ ਹੋਵੇ ਤਾਂ ਦੀਵਾ ਰੱਖਿਆ। ਉਹ ਤੋਂ ਬਾਅਦ ਇੱਕ ਇਹਨਾਂ ਨੇ ਜਿਹੜਾ ਖੁੱਦੋ ਤੇ ਬੈਟ ਹੁੰਦਾ, ਇਹਨਾਂ ਨੇ ਆਹ ਥਾਪਾ ਰੱਖਿਆ ਲੀੜੇ ਧੋਣ ਵਾਲਾ, ਠੀਕ ਹੈ, ਤੇ ਨਾਲ ਗੇਂਦ ਹੈ, ਖੇਡਣ ਨੂੰ ਜੀ ਕਰੇ ਤਾਂ ਉਹਦੇ ਖੇਡ ਲੈਂਦੇ ਆ। ਇੱਥੇ ਇੱਕ ਇਹਨਾਂ ਨੇ ਹਵਾ ਵਾਸਤੇ ਪੱਖੀ ਰੱਖੀ ਹੋਈ ਹੈ, ਉਹਦੇ ਅੱਗੇ ਫੇਰ ਇੱਕ ਦੀਵਾ ਰੱਖਿਆ ਹੋਇਆ। ਉਸ ਤੋਂ ਬਾਅਦ ਆ ਦੇਖੋ ਰੇਹੜੀ ਦੀ ਇਹਨਾਂ ਨੇ ਸਾਰਾ ਸਿਸਟਮ ਬਣਾਇਆ ਘਰ। ਜੇ ਇਹਨਾਂ ਦਾ ਖੇਡਣ ਨੂੰ ਜੀ ਕਰੇ ਤਾਂ 12 ਬੀਟੀ ਰੱਖੀ ਹੈ। ਉਹ ਤੋਂ ਬਾਅਦ ਇਹਨਾਂ ਨੇ ਆ ਕੁੱਜੀਆਂ ਰੱਖੀਆਂ ਪਾਣੀ ਵਾਸਤੇ, ਅੱਗ ਜਗਾਉਣ ਵਾਸਤੇ ਇਹਨਾਂ ਨੇ ਸੀਖਾਂ ਦੀ ਡੱਬੀ ਰੱਖੀ ਹੈ। ਜੇ ਕਹਿੰਦੇ ਵੀ ਅਸੀਂ ਦੇਗ ਦੂਗ ਬਣਾਉਣੀ ਹੋਵੇ ਤਾਂ ਖੁਰਚਣਾ ਰੱਖਿਆ। ਤੇ ਉਸ ਤੋਂ ਬਾਅਦ ਆ ਦੇਖੋ ਵੀ ਆਹ ਫਿਰ ਕੁੱਜੀਆਂ ਰੱਖੀਆਂ, ਲੰਗਰ ਪਾਣੀ ਜੇ ਕਿਸੇ ਨੂੰ ਵਰਤਾਉਣਾ ਤਾਂ ਨਾਲ ਪਲੇਟਾਂ ਰੱਖੀ ਬੈਠੇ ਆ। ਜੇ ਕਿਸੇ ਦੇ ਕੋਈ ਦਵਾਈ ਦੀ ਜ਼ਰੂਰਤ ਹੈ ਮੈਡੀਕਲ ਦੀ, ਉਹ ਵੀ ਇੱਥੇ ਹੈਗਾ, ਆਹ ਦੇਖ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਉੱਤੇ ਇਹਨਾਂ ਨੇ ਮਠਿਆਈ ਦਾ ਵੀ ਪ੍ਰਬੰਧ ਕਰਿਆ ਹੋਇਆ ਹੈ, ਹੋਟਲ ਖੁੱਲ੍ਹਿਆ ਹੋਇਆ ਉਤਲੇ ਪਾਸੇ, ਦੇਖੋ ਭਰੇ ਪਏ ਆ ਡੱਬੇ ਮਠਿਆਈ ਦੇ। ਉਹ ਤੋਂ ਬਾਅਦ ਇਹਨਾਂ ਨੇ ਪੰਛੀਆਂ ਵਾਸਤੇ ਦੇਖ ਸਕਦੇ ਹੋ ਘੌਂਸਲੇ ਵੀ ਰੱਖੇ ਵੀ, ਇੱਥੇ ਪੰਛੀ ਵੀ ਆ ਕੇ ਰਹਿ ਸਕਦੇ ਆ। ਉਹ ਤੋਂ ਬਾਅਦ ਇਹਨਾਂ ਨੇ ਦੇਸੀ ਚੂਰਨ ਵੀ ਰੱਖਿਆ, ਜੇ ਕਿਸੇ ਦੇ ਢਿੱਡ ਢੁੱਡ ਦੁਖਦਾ ਤਾਂ, ਖੰਘ ਲੱਗੀ ਹੈ ਖੰਘ ਵਾਲੀ ਦਵਾਈ ਪਈ ਹੈ, ਪਾਣੀ ਪੀਣ ਨੂੰ ਜੀ ਕਰੇ ਗਲਾਸ ਪਏ ਹੈ, ਠੀਕ ਹੈ। ਉੱਤੇ ਇਹਨਾਂ ਨੇ ਰੰਗ ਵੀ ਰੱਖੇ ਆ, ਉਹ ਵੇਖੋ ਸ਼ੀਸ਼ੀਆਂ ਰੰਗ ਵਾਲੀਆਂ ਮਿੱਟੀ ਦੀਆਂ ਹੀ ਭਰੀ ਖੜੇ ਆ, ਤੇ ਆਲਾ ਜਿਹਾ ਬਣਾ ਰੱਖਿਆ ਇੱਕ। ਉਸ ਤੋਂ ਬਾਅਦ ਪਰਲੇ ਪਾਸੇ ਚੱਲਦੇ ਹਾਂ ਆਪਾਂ, ਤੁਹਾਨੂੰ ਹੋਰ ਦਿਖਾਉਂਦੇ ਹਾਂ ਥੋੜਾ ਜਿਹਾ, ਠੀਕ ਹੈ। ਤੇ ਇੱਧਰ ਆ ਇਹਨਾਂ ਦਾ ਭਾਵੇਂ ਫੋਰਡ 3600 ਖੜਾ ਵਾਹਣ ਦੇ ਵਿੱਚ, ਇਹਨਾਂ ਨੇ ਖੇਤ ਵੀ ਬਣਾਇਆ ਹੋਇਆ ਨਾਲ ਹੀ। ਇੱਕ ਕਰੇਟ ਲੈ ਕੇ, ਟਰੇ ਲੈ ਕੇ ਉਹਦੇ ਵਿੱਚ ਇਹਨਾਂ ਨੇ ਫੋਰਡ 3600 ਠੱਲ ਰੱਖਿਆ, ਸਿਉਣਾ ਵੀ ਰੱਖੀ ਖੜ੍ਹੇ ਆ। ਦੇਖੋ, ਐਡੇ ਤਕੜੇ ਬੰਦੇ ਆ ਸਾਡੇ, ਸਿਉਨੇ ਦੀਆਂ ਮੁੰਦਰਾਂ ਵੀ ਰੱਖੀ ਖੜ੍ਹੇ ਆ ਕੰਨਾਂ 'ਚ ਪਾਉਣ ਵਾਲੀਆਂ। ਠੀਕ ਹੈ, ਇਹ ਤਾਂ ਚੱਲ ਵਾਸ਼ਲ ਹੈ। ਪਾਣੀ ਪੀਣਾ ਤੇ ਜੱਗ ਚੱਕੋ। ਠੀਕ ਹੈ, ਤੇ ਹੋਰ ਦਿਖਾਉਂਦੇ ਆ ਥੋੜ੍ਹਾ ਜਿਹਾ, ਲੰਘਣ ਨੂੰ ਥਾਂ ਭੀੜਾ ਯਾਰ ਥੋੜ੍ਹਾ ਜਿਹਾ। ਇੱਧਰ ਫੇਰ ਆ ਦੇਖੋ, ਸੈਂਟ ਵੀ ਰੱਖਿਆ ਇਹਨਾਂ ਨੇ। ਇਹ ਸੈਂਟ ਛਿੜਕਣਾ ਨਾ ਖੁਸ਼ਬੂ ਵਾਸਤੇ, ਫੇਰ ਉਹ ਵੀ ਪਈ ਹੈ। ਠੀਕ ਹੈ, ਆਹ ਜੇ ਵੱਡੇ ਪੰਛੀਆਂ ਵਾਸਤੇ ਵੱਡਾ ਬਣਾਇਆ ਇਹਨਾਂ ਨੇ ਆਹ ਘੋਂਸਲਾ। ਇੱਧਰ ਆਹ ਕਪਿਲ ਦੇਵ ਵਾਲਾ ਬੈਟ ਵੀ ਰੱਖੀ ਬੈਠੇ ਆ, ਕ੍ਰਿਕਟ ਕੁਰਕਟ ਖੇਡਣ ਨੂੰ ਜੀ ਕਰੇ ਤਾਂ। ਇੱਕ ਜਣਾ ਛੋਟਾ ਬੰਦਾ ਥਾਪਾ ਚੱਕ ਲੈਂਦਾ ਤੇ ਆਹ ਵੱਡਾ ਬੰਦਾ ਜਿਹੜਾ ਇਹ ਬੈਟ ਚੱਕ ਲੈਂਦਾ। ਤੇ ਹੋਰ ਦੱਸੋ ਬਈ, ਹੋਰ ਕੀ ਕੁਛ?
ਆ ਬੈਠਣ ਲਈ ਹੈ।
ਆਹ ਬੈਠਣ ਨੂੰ ਫੱਟਾ ਲਾਇਆ ਹੋਇਆ।
ਇੱਕ ਆਹ ਵੀ ਬੈਠਣ ਲਈ ਹੈ।
ਆਹ ਇਹਨਾਂ ਨੇ ਪੋਲਾ ਮਾਲ ਬਣਾ ਕੇ ਰੱਖਿਆ, ਟੂਪ। ਹਾਂ, ਬੈਠ ਕੇ ਦਿਖਾਊਗਾ ਅਵਤਾਜ ਬਰਾੜ। ਟਮ ਟਮ ਆਇਆ ਖੰਡਾ ਨਾ ਲਿਓ ਓਏ। ਹੋਰ ਹੁਣ ਸੁਣਾ ਦੇ, ਕੋਈ ਗੱਲ ਹੈਗੀ ਹੈ ਤਾਂ। ਚਲੋ ਬਾਈ, ਧੰਨਵਾਦ ਸਾਰਿਆਂ ਦਾ। ਵੀਡੀਓ ਚੰਗੀ ਲੱਗੀ ਤਾਂ ਸਾਡੀ ਨੂੰ ਲਾਈਕ, ਕਮੈਂਟ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ੍ਰੀ ਅਕਾਲ ਬੁਲਾ ਦੇ ਕਰਮਨ, ਤੂੰ ਵੀ ਬੁਲਾ ਦੇ ਪੁੱਤ। ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਓਕੇ।